ਅੱਜ ਮਾਨਯੋਗ DGP Punjab, Special DGP Law and Order, DIG Jalandhar Range ਜੀ ਦੇ ਹੁਕਮਾਂ ਅਨੁਸਾਰ ਜਿਹੜਾ ਹੈਗਾ ਉਹ special cordon and search operation ਚਲਾਇਆ ਜਾ ਰਿਹਾ ਹੈਗਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਜਿਹਦੇ ਸੰਬੰਧ 'ਚ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਬੱਸ ਸਟੈਂਡਾਂ ਦੀ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਕੀਤੀ ਜਾ ਰਹੀ ਹੈਗੀ। ਹੁਣ ਮੇਰੇ ਨਾਲ ਇੱਥੇ ਹੁਸ਼ਿਆਰਪੁਰ ਸਿਟੀ 'ਚ ਜਿਹੜਾ ਬੱਸ ਸਟੈਂਡ ਹੈਗਾ, ਮੇਨ ਬੱਸ ਅੱਡਾ, ਉੱਥੇ SP Operation, DSP City, SHO Model Town ਤੇ ਹੋਰ ਬਾਕੀ ਸਾਰੇ ਅਫਸਰ ਹੈਗੇ। ਬਾਕੀ ਵੱਖ-ਵੱਖ ਜਿੱਦਾਂ ਐਸਪੀਡੀ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹ ਅਲੱਗ ਸਬ ਡਿਵੀਜ਼ਨਸ ਤੇ ਕਰ ਰਹੀ ਹੈਗੀ, ਜਿੱਦਾਂ ਟਾਂਡਾ ਤੇ ਰੂਰਲ ਸਬ ਡਿਵੀਜ਼ਨ 'ਚ। ਐਸਪੀ ਪੀਬੀਆਈ ਨਾਲ ਉਹਨਾਂ ਦੀ ਟੀਮ ਜਿਹੜੀ ਹੈਗੀ, ਉਹ ਚੱਬੇਵਾਲ, ਮੇਟਿਆਣਾ ਤੇ ਗੜਸ਼ੰਕਰ ਸਬ ਡਿਵੀਜ਼ਨ 'ਚ ਕੰਮ ਕਰ ਰਹੇ ਹੈਗੇ। ਤੇ ਸਾਰੇ ਜ਼ਿਲ੍ਹੇ ਦੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਚੈੱਕ ਕੀਤੇ ਜਾਣਗੇ। ਤੇ ਸਾਡਾ ਜਿਹੜਾ ਪਰਪਸ ਹੈਗਾ, ਉਹ ਹੈਗਾ ਕਿ ਇੱਕ ਪੁਲਿਸ ਫੋਰਸ ਦਾ ਡੋਮੀਨੈਂਸ ਹੋਵੇ, ਪ੍ਰੈਜ਼ੈਂਸ ਹੋਵੇ, ਪਲੱਸ ਜਿਹੜਾ ਹੈਗਾ ਕ੍ਰਿਮੀਨਲ ਐਕਟੀਵਿਟੀ, ਸਸਪੀਸ਼ੀਅਸ ਐਕਟੀਵਿਟੀ ਜਿਹੜੀ ਹੁੰਦੀ ਹੈਗੀ, ਉਹਨੂੰ ਕਰਬ ਕੀਤਾ ਜਾਵੇ। ਡਰੱਗਸ ਦਾ ਮੂਵਮੈਂਟ, ਇਲੀਗਲ ਆਰਮਸ ਦਾ ਮੂਵਮੈਂਟ ਜਾਂ ਹੋਰ ਕਿਸੇ ਵੀ ਤਰੀਕੇ ਦਾ ਕੋਈ ਵੀ ਇਲੀਗਲ ਚੀਜ਼ ਦਾ ਮੂਵਮੈਂਟ ਜਿਹੜਾ ਹੈਗਾ, ਉਹਨੂੰ ਕਰਬ ਕੀਤਾ ਜਾ ਸਕੇ, ਫੜਿਆ ਜਾ ਸਕੇ, ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾ ਸਕੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡਾ ਡਰੱਗਸ ਦੇ ਖਿਲਾਫ ਵੀ ਕੋਰਡਨ ਐਂਡ ਸਰਚ ਆਪਰੇਸ਼ਨ ਅੱਜ ਕੁਝ ਥਾਵਾਂ ਤੇ ਰੈਂਡਮ ਸਰਪ੍ਰਾਈਜ਼ ਚੈਕਿੰਗ ਦੇ ਆਧਾਰ ਤੇ ਚੱਲ ਰਿਹਾ ਹੈਗਾ ਤੇ ਕੁਝ ਥਾਵਾਂ ਤੇ ਇਸ ਤੋਂ ਬਾਅਦ ਹੋਵੇਗਾ। ਜਿੱਦਾਂ ਕੱਲ੍ਹ ਵੀ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਸੀਗਾ, ਉਹ ਸਾਡਾ ਡੈਡੀਕੇਟਿਡਲੀ ਡਰੱਗਸ ਦੇ ਖਿਲਾਫ ਸੀਗਾ, ਜਿਹਦੇ ਸੰਬੰਧ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਨੇ ਬਹੁਤ ਹੀ ਚੰਗੀ ਕਾਰਗੁਜ਼ਾਰੀ ਸਾਰੇ ਅਫਸਰਸ ਨੇ ਕਰਦੇ ਹੋਏ 15 FIR ਦਰਜ ਕਰਕੇ ਅਸੀਂ 17 ਡਰੱਗ ਸਮਗਲਰਸ ਨੂੰ ਕੱਲ੍ਹ ਅਰੈਸਟ ਕੀਤਾ ਸੀਗਾ ਤੇ ਕਾਫੀ ਚੰਗੀ ਰਿਕਵਰੀ ਵੀ ਹੋਈ ਸੀਗੀ, ਜਿਹਦੇ ਵਿੱਚ intoxicant tablets, powder, intoxicant injections, ਚਰਸ, ਅਫੀਮ ਤੇ ਹੋਰ ਕਾਫੀ ਸਾਰੀ ਨਸ਼ੀਲੀ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਸੀ। ਉਹਨਾਂ ਤੋਂ ਅੱਗੇ ਫਰਦਰ ਅਸੀਂ ਜਿਹੜਾ ਹੈਗਾ ਉਹਨਾਂ ਦੇ ਬੈਕਵਰਡ ਲਿੰਕਸ ਟਰੇਸ ਕਰਕੇ ਉਹਨਾਂ ਨੂੰ ਵੀ ਨਾਮਜ਼ਦ ਕਰਕੇ ਅਰੈਸਟ ਕਰਾਂਗੇ। ਤੇ ਡਰੱਗਸ ਦੇ ਖਿਲਾਫ ਜਿਹੜਾ ਹੈਗਾ ਸਾਡਾ ਇੱਕ ਮੁਕੰਮਲ ਮੁਹਿੰਮ ਚੱਲ ਰਹੀ ਹੈਗੀ, ਜਿਹਦੇ ਵਿੱਚ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਆਪਾਂ ਡਰੱਗ ਫ੍ਰੀ ਕਰਾਉਣ ਵਾਸਤੇ ਕਮਿਟਡ ਹਾਂ ਤੇ ਉਹਦੇ ਵਾਸਤੇ ਪੂਰਾ ਤਨਦੇਹੀ ਨਾਲ ਹੁਸ਼ਿਆਰਪੁਰ ਪੁਲਿਸ ਡਿਊਟੀ ਕਰ ਰਹੀ ਹੈਗੀ। ਤੇ ਅੱਜ ਦਾ ਜਿਹੜਾ ਐਕਸਰਸਾਈਜ਼ ਹੈਗੀ, ਉਹ ਇੱਕ ਡੋਮੀਨੈਂਸ ਐਕਸਰਸਾਈਜ਼ ਹੈਗੀ, ਜਿਹਦੇ ਵਿੱਚ ਅਸੀਂ ਕਾਫੀ ਸਾਰੇ ਮੋਟਰਸਾਈਕਲ, ਟੂ ਵੀਲਰ ਜਿਹੜੇ ਸਸਪੀਸ਼ੀਅਸ ਸੀਗੇ ਇੱਥੇ ਪਾਰਕਿੰਗ 'ਚ, ਉਹ ਰਾਉਂਡ ਅਪ ਕੀਤੇ ਹੈਗੇ। ਉਸ ਤੋਂ ਇਲਾਵਾ ਕੁਝ ਲੋਕ ਵੀ, ਤਿੰਨ ਚਾਰ ਮੁਲਾਜ਼ਮ, ਤਿੰਨ ਚਾਰ ਬੰਦੇ ਰਾਉਂਡ ਅਪ ਕੀਤੇ ਗਏ ਹੈਗੇ, ਜਿਨ੍ਹਾਂ ਨੂੰ ਵੈਰੀਫਾਈ ਕਰਕੇ ਫਿਰ ਉਹਦੇ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। Thank.